ਵਿਕਰਮ ਮਜੀਠੀਆ ਮਾਮਲੇ 'ਚ ਭਗਵੰਤ ਮਾਨ ਨੂੰ ਵੱਡਾ ਝਟਕਾ। ਭਗਵੰਤ ਮਾਨ ਸਰਕਾਰ ਨੂੰ ਅਹਿਮ ਤੇ ਵੱਡਾ ਝਟਕਾ ਲੱਗਿਆ। ਜੇਲ੍ਹ 'ਚ ਬੈਠੇ ਵਿਕਰਮ ਮਜੀਠੀਆ ਨੂੰ ਵੱਡੀ ਰਾਹਤ ਮਿਲੀ ਹੈ। ਵਿਕਰਮ ਮਜੀਠੀਆ ਨੂੰ ਕੀ ਰਾਹਤ ਮਿਲੀ ਹੈ? ਅਦਾਲਤ ਨੇ ਵਿਕਰਮ ਮਜੀਠੀਆ ਮਾਮਲੇ ਦੇ ਵਿੱਚ ਵੱਡਾ ਫੈਸਲਾ ਸੁਣਾਇਆ, ਉਹਦੇ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ, ਖਬਰ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਹਾਲੇ ਤੱਕ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਜਾਣ। ਦਰਅਸਲ ਵਿਕਰਮ ਮਜੀਠੀਆ ਨੂੰ ਪੰਜਾਬ ਦੀ ਵਿਜੀਲੈਂਸ ਬਿਊਰੋ ਨੇ ਵਸੀਲਿਆਂ ਤੋਂ ਵਧੇਰੇ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਸੀ। ਪਿਛਲੇ ਮਹੀਨੇ ਉਹਨਾਂ ਦੀ ਗ੍ਰਿਫਤਾਰੀ ਹੋਈ, ਉਸ ਤੋਂ ਬਾਅਦ ਹਲਾ ਲਲਾ ਲਾਲਾ ਲਲਾ ਸਰਕਾਰ ਬਾਹਰ ਬਿਆਨੀਆਂ ਬਣਾਉਂਦੀ ਰਹੀ ਕਿ ਇਹ ਅਸੀਂ ਨਸ਼ੇ ਦਾ ਵੱਡਾ ਤਸਕਰ ਤੇ ਮਗਰਮੱਛ ਫੜ ਲਿਆ। ਕਾਗਜ਼ਾਂ ਦੇ ਵਿੱਚ ਕੇਸ ਡੀਏ ਦਾ, ਜਾਣੀ ਕਿ ਵਸੀਲਿਆਂ ਤੋਂ ਵਧੇਰੇ ਜਾਇਦਾਦ ਬਣਾਉਣ ਦਾ, ਤੇ ਲੋਕਾਂ ਨੂੰ ਗੁੰਮਰਾਹ ਕਹਿ ਲਈਏ ਕੀਤਾ ਗਿਆ। ਹਾਲੇ ਤੱਕ ਕੱਲ੍ਹ ਵੀ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਵੇਂ ਵਿਕਰਮ ਮਜੀਠੀਆ ਦੀ ਧਰਮ ਪਤਨੀ ਤੇ ਵਿਧਾਇਕ ਗਵਨੀਨ ਕੌਰ ਦੀ ਰੀਸ ਲਾਹੀ, ਨਕਲ ਰਾਹੀ, ਉਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਸਾਡੀਆਂ ਸਿਆਸੀ ਕਦਰਾਂ ਕੀਮਤਾਂ ਕਿੱਥੋਂ ਤੱਕ ਡਿੱਗ ਚੁੱਕੀਆਂ ਨੇ, ਜਦੋਂ ਲੀਡਰ ਆਫ ਹਾਊਸ, ਸਦਨ ਦਾ ਆਗੂ, ਮੁੱਖ ਮੰਤਰੀ ਇੱਕ ਮਾਣਯੋਗ ਸਨਮਾਨਯੋਗ ਵਿਧਾਇਕਾ ਦੀ ਰੀਸ ਲਾਹੇ, ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਖੈਰ, ਇੱਥੇ ਫਿਰ ਗੱਲ ਕਰਾਂਗੇ। ਵੱਡੀ ਗੱਲ ਇਹ ਹੈ ਕਿ ਵਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ ਅਦਾਲਤ ਨੇ ਕੱਲ੍ਹ ਇੱਕ ਅਹਿਮ ਫੈਸਲਾ ਸੁਣਾਇਆ। ਵਿਜੀਲੈਂਸ ਬਿਊਰੋ ਨੂੰ ਵੀ ਮੂੰਹ ਦੀ ਖਾਣੀ ਪਈ ਹੈ ਤੇ ਵੱਧ ਚੜ੍ਹ ਕੇ ਜਿਹੜੇ ਲੋਕ ਤੱਥਾਂ ਨੂੰ ਇੱਧਰ ਉੱਧਰ ਕਰ ਰਹੇ ਸੀ, ਕੇਸ ਕਿਸੇ ਚੀਜ਼ ਦਾ ਦਰਜ ਹੈ, ਕਹਾਣੀ ਕੋਈ ਸੁਣਾ ਰਹੇ ਸੀ, ਉਹਨਾਂ ਨੂੰ ਵੀ ਵੱਡਾ ਝਟਕਾ, ਯਾਨੀ ਕਿ ਭਗਵੰਤ ਮਾਨ ਤੇ ਉਹਨਾਂ ਦੀ ਸਰਕਾਰ ਨੂੰ। ਦਰਅਸਲ ਕੱਲ੍ਹ ਵਿਜੀਲੈਂਸ ਨੇ ਵਿਕਰਮ ਮਜੀਠੀਆ ਦੀ ਗ੍ਰੀਨ ਐਵੀਨਿਊ ਅੰਮ੍ਰਿਤਸਰ ਸਥਿਤ ਕੋਠੀ ਦੇ ਵਿੱਚ ਜਿਹੜਾ ਉਹ ਦਬਿਸ਼ ਦਿੱਤੀ, ਛਾਪਾ ਮਾਰਿਆ। ਹਜੇ ਛਾਪੇ ਚੱਲ ਹੀ ਰਹੇ ਸੀ ਕਿ ਅਦਾਲਤ ਨੇ ਵੱਡਾ ਹੁਕਮ ਸੁਣਾ ਦਿੱਤਾ। ਅਦਾਲਤ ਕਹਿੰਦੀ ਕਿ ਭਾਈ ਵਾਪਸ ਆ ਜਾਓ। ਅਦਾਲਤ ਨੇ ਮਜੀਠੀਆ ਦੇ ਟਿਕਾਣਿਆਂ ਤੇ ਵਿਜੀਲੈਂਸ ਨੂੰ ਕਾਰਵਾਈ ਕਰਨ ਤੋਂ ਰੋਕ ਦਿੱਤਾ ਹੈ, ਛਾਪੇ ਮਾਰਨ ਤੋਂ ਰੋਕ ਦਿੱਤਾ ਹੈ। ਉਹਨਾਂ ਦੇ ਦਿੱਲੀ ਸਥਿਤ ਜਿਹੜਾ ਸੈਨਿਕ ਫਾਰਮ ਹਾਊਸ ਨੇ, ਉੱਥੇ ਛਾਪੇ ਮਾਰਨੇ ਸੀ। ਮਜੀਠਾ ਦੇ ਵਿੱਚ ਉਹਨਾਂ ਦਾ ਜਿਹੜਾ ਵਾਰਡ ਨੰਬਰ 5 'ਚ ਦਫ਼ਤਰ ਕਮ ਮਕਾਨ ਹੈ, ਉਹਦੀ ਤਲਾਸ਼ੀ ਤੇ ਪੈਮਾਇਸ਼ ਲੈਣੀ ਸੀ। ਉਸ ਤੋਂ ਵਿਕਰਮ ਮਜੀਠੀਆ ਦੇ ਟਿਕਾਣਿਆਂ ਤੇ ਵਿਜੀਲੈਂਸ ਨੂੰ ਛਾਪੇ ਮਾਰਨ ਤੋਂ ਅਦਾਲਤ ਨੇ ਰੋਕਿਆ ਹੈ। ਮਾਮਲਾ ਜਿਹੜਾ ਕੁਝ ਇਸ ਤਰ੍ਹਾਂ ਹੈ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਦੋਸ਼ਾਂ ਦੇ ਅਧੀਨ ਨਾਭਾ ਜੇਲ੍ਹ 'ਚ ਇਸ ਸਮੇਂ ਵਿਕਰਮ ਮਜੀਠੀਆ, ਨਾਭਾ ਦੀ ਨਵੀਂ ਜੇਲ੍ਹ 'ਚ ਬੰਦ ਨੇ ਵਿਕਰਮ ਮਜੀਠੀਆ। ਉਹਨਾਂ ਦੀ ਰਿਹਾਇਸ਼ ਤੇ ਵਿਜੀਲੈਂਸ ਟੀਮ ਨੇ ਛਾਪੇ ਮਾਰਨ ਦੇ ਵਿਰੋਧ ਵਿੱਚ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਨੇ ਮੋਹਾਲੀ ਦੀ ਅਦਾਲਤ ਦਾ ਦਰਵਾਜ਼ਾ ਖੜਕਾਇਆ। ਕਲੇਰ ਨੇ ਅਦਾਲਤ ਨੂੰ ਕਿਹਾ ਕਿ ਵਿਜੀਲੈਂਸ ਅਦਾਲਤੀ ਨਿਰਦੇਸ਼ਾਂ ਦੀ ਪਾਲਣਾ ਨਹੀਂ ਕਰ ਰਹੀ। ਉਹਨਾਂ ਕਿਹਾ ਕਿ ਅਦਾਲਤ ਨੇ ਕੇਸ ਦੇ ਜਾਂਚ ਅਫਸਰ ਨੂੰ ਮਜੀਠੀਆ ਦੇ ਟਿਕਾਣਿਆਂ ਤੇ ਜਾਣ ਦੀ ਆਗਿਆ ਦਿੱਤੀ ਸੀ, ਪਰ ਕੱਲ੍ਹ ਸਵੇਰੇ ਜਾਣੀ ਕਿ ਆਈਓ ਨੇ ਖੁਦ ਜਾਣ ਦੀ ਥਾਂ ਵਿਜੀਲੈਂਸ ਬਿਊਰੋ ਦੀਆਂ ਟੀਮਾਂ ਦਿੱਲੀ, ਅੰਮ੍ਰਿਤਸਰ ਤੇ ਮਜੀਠਾ 'ਚ ਤਿੰਨ ਵੱਖ-ਵੱਖ ਟਿਕਾਣਿਆਂ ਤੇ ਭੇਜੀਆਂ।
ਉਹਨਾਂ ਨੇ ਕਿਹਾ ਕਿ ਇਸ ਬਾਰੇ ਤੁਰੰਤ ਅਦਾਲਤ ਨੂੰ ਸੂਚਿਤ ਕੀਤਾ ਤਾਂ ਅਦਾਲਤ ਨੇ ਇਹ ਛਾਪੇ ਤੁਰੰਤ ਬੰਦ ਕਰਨ ਦੇ ਹੁਕਮ ਦਿੱਤੇ ਨੇ। ਐਡਵੋਕੇਟ ਕਲੇਰ ਨੇ ਅਗਾਂਹ ਦੱਸਿਆ ਕਿ ਅਦਾਲਤ ਨੇ ਸਪਸ਼ਟ ਕਿਹਾ ਕਿ ਵਿਜੀਲੈਂਸ ਬਿਊਰੋ ਹੁਣ ਮਜੀਠੀਆ ਦੇ ਟਿਕਾਣਿਆਂ ਤੇ ਹੋਰ ਛਾਪੇ ਨਹੀਂ ਮਾਰ ਸਕਦੀ। ਉਹਨਾਂ ਕਿਹਾ ਕਿ ਅਦਾਲਤ ਨੇ ਸਪਸ਼ਟ ਕਰ ਦਿੱਤਾ ਕਿ ਵਿਜੀਲੈਂਸ ਸਿਰਫ ਜਾਇਦਾਦ ਦੇ ਮੁਲਾਂਕਣ ਲਈ ਜਾ ਸਕਦੀ ਹੈ, ਪਰ ਇਸ ਲਈ ਵੀ ਉਸ ਨੂੰ ਮਜੀਠੀਆ ਦੇ ਵਕੀਲ ਐਡਵੋਕੇਟ ਅਰਸ਼ਦੀਪ ਕਲੇਰ ਨੂੰ 24 ਘੰਟੇ ਪਹਿਲਾਂ ਅਗਾਊਂ ਨੋਟਿਸ ਦੇਣਾ ਪਵੇਗਾ। ਉਹਨਾਂ ਦੱਸਿਆ ਕਿ ਮਜੀਠੀਆ ਨੇ 5 ਮਹੀਨਿਆਂ ਤੋਂ ਵੱਧ ਸਮਾਂ ਪਟਿਆਲਾ ਜੇਲ੍ਹ 'ਚ ਬਿਤਾਇਆ, ਪਰ ਕੋਈ ਸਹੂਲਤ ਨਹੀਂ ਮੰਗੀ। ਉਹਨਾਂ ਕਿਹਾ ਕਿ ਸੱਤਾਧਾਰੀ ਧਿਰ ਸਿਰਫ ਮਜੀਠੀਆ ਨੂੰ ਬਦਨਾਮ ਕਰਨ ਲਈ ਸਹੂਲਤਾਂ ਬਾਰੇ ਅਫਵਾਹਾਂ ਫੈਲਾ ਰਹੀ ਹੈ। ਉਹਨਾਂ ਕਿਹਾ ਕਿ ਅਦਾਲਤ ਨੇ ਮਾਮਲੇ ਦੀ ਸੁਣਵਾਈ 22 ਜੁਲਾਈ ਤੈਅ ਕੀਤੀ ਹੈ ਤੇ ਵਿਜੀਲੈਂਸ ਬਿਊਰੋ ਨੂੰ ਛਾਪੇ ਮਾਰਨ ਦੀ ਸਾਰਾ ਵੀਡੀਓ ਸਬੂਤ ਪੇਸ਼ ਕਰਨ ਦੀ ਹਦਾਇਤ ਵੀ ਕੀਤੀ ਹੈ। ਜਾਣੀ ਕਿ ਇਹਨੂੰ ਕਹਿੰਦੇ ਆ ਅਸਲ 'ਚ ਪੁਲਿਸ ਰਾਜ। ਨਾ ਕੋਈ ਅਦਾਲਤ, ਨਾ ਕੋਈ ਅਦਾਲਤ ਦਾ ਕਮਰਾ, ਨਾ ਕੋਈ ਅਦਾਲਤੀ ਹੁਕਮ, ਜੋ ਜੀ ਆਇਆ ਚੱਲ ਸੋ ਚੱਲ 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 ਚੱਲ, ਕੋਈ ਲੈਣਾ ਦੇਣਾ ਨਹੀਂ ਅਦਾਲਤੀ ਹੁਕਮਾਂ ਦਾ। ਜਦੋਂ ਸੂਬਾ ਜਾਂ ਦੇਸ਼ ਕੋਈ ਮਲਸ਼ੀਆ ਰਾਜ 'ਚ ਯਾਨੀ ਕਿ ਪੁਲਿਸ ਰਾਜ 'ਚ ਤਬਦੀਲ ਹੋ ਜਾਵੇ ਤਾਂ ਉਹਦਾ ਹਾਲ ਇਹੀ ਹੁੰਦਾ। ਪੁਲਿਸ ਅਫਸਰ ਮਨਮਰਜ਼ੀਆਂ ਕਰਦੇ ਨੇ ਥੱਲੇ ਤੋਂ ਲੈ ਕੇ। ਇਸ ਦਾ ਅਸਰ ਹਜੇ ਥੱਲੇ ਆਉਣਾ ਬਾਕੀ ਹੈ। ਜਿੱਦਣ ਇਹ ਥੱਲੇ ਆਇਆ ਤਾਂ ਜਿਹੜੇ ਤੁਹਾਡੇ ਵਰਗੇ ਮਾਤੜ ਧਮਾਤੜ ਨੇ, ਮੇਰੇ ਤੁਹਾਡੇ ਵਰਗੇ, ਉਹਨਾਂ ਦਾ ਜੀਣਾ ਬਹੁਤ ਦੁਰਭਰ ਹੋ ਜਾਣਾ ਹੈ। ਪੁਲਿਸ ਪਹਿਲਾਂ ਹੀ ਬਹੁਤ ਮਨਮਰਜ਼ੀਆਂ ਕਰਦੀ ਹੈ, ਜਦੋਂ ਉਹਨੂੰ ਇੰਨੀ ਜ਼ਿਆਦਾ ਖੁੱਲ੍ਹ ਦਿੱਤੀ ਜਾਵੇ ਕਿ ਉਹ ਅਦਾਲਤ ਦੇ ਹੁਕਮਾਂ ਤੋਂ ਪਰਾਂ ਜਾ ਕੇ ਕੰਮ ਕਰਨ ਲੱਗ ਜਾਵੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਫਿਰ ਮਾੜਾ ਬੰਦਾ, ਗਰੀਬ, ਮਾਤੜ ਧਮਾਤੜ ਜਾਊਗਾ ਕਿੱਥੇ। ਖੈਰ, ਮਜੀਠੀਆ ਤਾਂ ਬਹੁਤ ਵੱਡੇ ਬੰਦੇ ਨੇ, ਬਹੁਤ ਮਾਲਦਾਰ ਨੇ, ਪੈਸਾ ਹੈ, ਤਕੜੀ ਲੀਗਲ ਟੀਮ ਹੈ, ਵਕੀਲ ਮਿੰਟ 'ਚ ਚਲੇ ਜਾਂਦੇ ਆ, ਵਕੀਲ ਵੀ ਤਕੜੇ ਨੇ, ਅੱਗੋਂ ਉਹਨਾਂ ਨੂੰ ਕਿਹੜਾ ਤੇਲ ਲੈਣ ਪਵਾਉਣ ਦੇ ਲਈ ਜਿਹੜਾ ਸੋਚਣਾ ਪੈਣਾ, ਉਹਨਾਂ ਨੇ ਵੀ ਮਿੰਟ 'ਚ ਅਦਾਲਤਾਂ 'ਚ ਚਲੇ ਜਾਣਾ। ਸਵਾਲ ਇਹ ਹੈ ਕਿ ਤੁਹਾਡੇ ਵਰਗਿਆਂ ਦਾ ਤੇ ਮੇਰੇ ਵਰਗਿਆਂ ਦਾ ਕੀ ਹੋਵੇਗਾ। ਖੈਰ, ਮਜੀਠੀਆ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਜਿਹੜੀ ਆ ਉਹ ਸਾਹਮਣੇ ਆ ਚੁੱਕੀ ਹੈ। ਅਦਾਲਤ ਨੇ ਜਿਹੜੀ ਕਹਿ ਲਈਏ ਕਿ ਗੈਰ ਕਾਨੂੰਨੀ ਹੋ ਸਕਦੀ ਹੈ ਛਾਪੇਮਾਰੀ ਕਿ ਕੀਤੀ ਜਾ ਰਹੀ ਸੀ, ਉਹਨੂੰ ਰੋਕਤਾ ਤੇ ਉਹ ਜਿਹੜੀਆਂ ਵੱਡੀਆਂ ਵੱਡੀਆਂ ਖਬਰਾਂ ਜਿਹੜੇ ਕਥਿਤ ਚੈਨਲ ਨੇ, ਸੱਤਾ ਦੇ ਨੇੜੇ ਨੇਗੇ ਜਿਹੜੇ, ਉਹਨਾਂ ਦੇ ਵੱਲੋਂ ਚਲਾਈਆਂ ਜਾਂਦੀਆਂ ਸੀ, ਵੱਡੀ ਵੱਡੀਆਂ ਪਲੇਟਾਂ ਸਿੱਟੀਆਂ ਜਾਂਦੀਆਂ ਸੀ ਬ੍ਰੇਕਿੰਗ ਨਿਊਜ਼ ਦੇ ਰੂਪ ਦੇ ਵਿੱਚ, ਉਹ ਹੁਣ ਬੰਦ ਹੋ ਜਾਣਗੀਆਂ। ਤੇ ਅਦਾਲਤ ਮੈਨੂੰ ਲੱਗਦਾ ਇੰਜ ਹੈ ਕਿ ਇਸ ਮਾਮਲੇ ਦੇ ਵਿੱਚ ਮਜੀਠੀਆ ਨੂੰ ਹੋਰ ਵੀ ਰਾਹਤ ਮਿਲ ਸਕਦੀ ਹੈ, ਕਿਉਂਕਿ ਜਿਹੜੀ ਉਹਨਾਂ ਦਾ ਨਿਆਂਇਕ ਹਿਰਾਸਤ ਖਤਮ ਹੋਣੀ ਹੈ, ਉਸ ਤੋਂ ਬਾਅਦ ਵਿਜੀਲੈਂਸ ਕੋਲ ਕੀ ਹੈ ਪੇਸ਼ ਕਰਨ ਦੇ ਲਈ ਹਲੇ ਤੱਕ ਇਹ ਨਹੀਂ ਪਤਾ ਲੱਗਿਆ। ਸ਼ਾਇਦ ਵਿਜੀਲੈਂਸ ਕੁਛ ਲੱਭ ਲਿਆ ਹੋਵੇ। ਫਿਲਹਾਲ ਵਿਜੀਲੈਂਸ ਹੱਥ ਪੱਲੇ ਮਾਰ ਰਹੀ ਹੈ, ਪਰ ਹੱਥ ਖਾਲੀ ਨਜ਼ਰ ਆਉਂਦੇ ਹੈ। ਅਗਾਂਹ ਵਿਕਰਮ ਮਜੀਠੀਆ ਦੀ ਲੀਗਲ ਟੀਮ ਕੀ ਐਕਸ਼ਨ ਲੈਂਦੀ ਹੈ, ਇਹ ਵੀ ਵੇਖਣ ਵਾਲੀ ਗੱਲ ਹੋਏਗੀ। ਸਰਕਾਰ ਦਾ ਪੱਖ ਉਸ ਦਿਨ ਕਮਜ਼ੋਰ ਹੋ ਗਿਆ ਜਿੱਦਣ ਵਿਕਰਮ ਮਜੀਠੀਆ ਨੂੰ ਦੁਬਾਰਾ ਰਿਮਾਂਡ ਤੇ ਲੈਣ ਤੋਂ ਵਿਜੀਲੈਂਸ ਨੇ ਹੱਥ ਖੜੇ ਕਰਤੇ। ਹੁਣ ਤੁਸੀਂ ਇਸ ਦਾ ਅੰਦਾਜ਼ਾ ਆਪ ਲਾ ਸਕਦੇ ਹੋ। NDPS act ਦੇ ਕੇਸ ਦੇ ਵਿੱਚ ਵਿਕਰਮ ਮਜੀਠੀਆ ਨੂੰ ਕਿੰਨੇ ਦਿਨ ਹੋ ਗਏ?
ਮੈਂ ਕਿਹਾ 4 ਜੁਲਾਈ ਦੇ ਵਿਕਰਮ ਮਜੀਠੀਆ ਨਿਆਂਇਕ ਹਿਰਾਸਤ 'ਚ ਨੇ। ਐਨਡੀਪੀਐਸ ਐਕਟ ਦੇ ਅੰਦਰ ਜਿਹੜੀ ਵਰੁਣ ਸ਼ਰਮਾ ਵਾਲੀ ਐਸਆਈਟੀ ਹੈ, ਉਹਨੇ ਹਾਲੇ ਤੱਕ ਪੁੱਛਗਿੱਛ ਨਹੀਂ ਕੀਤੀ, ਜਿਹੜੀ ਕਿ ਹੁਣ ਤੱਕ ਹੋ ਜਾਣੀ ਚਾਹੀਦੀ ਸੀ। ਵਿਕਰਮ ਮਜੀਠੀਆ ਨੇ ਨਸ਼ੇ ਵੇਚੇ, ਬਕਾਏ, ਸਪਲਾਈ ਕੀਤੇ, ਉਹਨਾਂ ਦੀ ਛਤਰਛਾਇਆ ਕੀਤੀ, ਤਾਂ ਐਨਡੀਪੀਐਸ ਐਕਟ ਦੇ ਵਿੱਚ ਉਹਨਾਂ ਦੀ ਇੰਟਰੋਗੇਸ਼ਨ ਹਾਲੇ ਤੱਕ ਕਿਉਂ ਨਹੀਂ ਉਹ ਸਿੱਟ ਕਰ ਪਾਈ, ਜਦੋਂ ਕਿ ਉਹ ਜੇਲ੍ਹ ਦੇ ਵਿੱਚ ਬੰਦ ਨੇਗੇ? ਇਹ ਇੱਕ ਵੱਡਾ ਪ੍ਰਸ਼ਨ ਹੈ, ਕਿਉਂਕਿ ਉਹ ਬਾਰ-ਬਾਰ ਉਹੀ ਸਿੱਟ ਜਿਹੜੀ ਹੈ ਉਹ ਕਸਟੋਡੀਅਲ ਇੰਟਰੋਗੇਸ਼ਨ ਦੀ ਮੰਗ ਕਰ ਰਹੀ ਸੀ ਸੁਪਰੀਮ ਕੋਰਟ ਤੱਕ ਜਾ ਕੇ, ਉਹ ਹੁਣ ਕਿਉਂ ਨਹੀਂ ਕਰ ਰਹੀ, ਕਿਉਂ ਨਹੀਂ ਜਾ ਰਹੀ ਪ੍ਰੋਡਕਸ਼ਨ ਵਾਰੰਟ ਦੇ ਲਈ ਅਦਾਲਤ ਦੇ ਅੰਦਰ? ਇਹ ਇੱਕ ਵੱਡਾ ਸਵਾਲ ਹੈ। ਇਸ ਸਵਾਲ ਤੇ ਤੁਹਾਨੂੰ, ਮੈਨੂੰ, ਸਾਰਿਆਂ ਨੂੰ ਬੈਠ ਕੇ ਸੋਚਣ ਦੀ ਲੋੜ ਹੈ।